Majha Farm YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ ਹੈ ਵੀਰ ਜੀ। ਅੱਜ ਦੀ ਵੀਡੀਓ ਵਿੱਚ ਜੀ ਤੁਹਾਨੂੰ ਵੀਰ ਜੀ ਟੋਟਲ ਤਿੰਨ ਪਸ਼ੂ ਵਿਖਾਵਾਂਗੇ, ਜਿਸ ਦੇ ਵਿੱਚ ਦੋ ਮੱਝਾਂ ਤਾਜ਼ੀਆਂ ਸੂਈਆਂ ਸਵਾਈਆਂ ਤੇ ਇੱਕ ਗਾਂ ਹੈ ਵੀਰ ਜੀ। ਹੁਣ ਕਰਦੇ ਹਾਂ ਵੀਰ ਜੀ ਕਿਸਾਨ ਵੀਰ ਦੇ ਨਾਲ ਗੱਲ ਤੇ ਸਾਰੇ ਪਸ਼ੂਆਂ ਬਾਰੇ ਲੈਂਦੇ ਹਾਂ, ਰੇਟ ਬਾਰੇ ਤੇ ਦੁੱਧ ਬਾਰੇ ਇਕੱਲੀ ਇਕੱਲੀ ਡਿਟੇਲ, ਤੇ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਹਾਂਜੀ ਸੋਹਲ ਸਾਹਿਬ ਜੀ, ਕੀ ਹਾਲ ਜੀ?
ਠੀਕ ਠਾਕ, ਵਧੀਆ ਢਿੱਲੋਂ ਸਾਹਿਬ, ਤੁਸੀਂ ਸੁਣਾਓ ਜੀ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਠੀਕ ਠਾਕ ਜੋ?
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਵੀਰ ਜੀ ਆਪਣਾ ਫੋਨ ਨੰਬਰ ਤੇ ਇੱਕ ਐਡਰੈਸ ਦੱਸ ਦਿਓ।
ਐਡਰੈਸ ਵੀਰ ਜੀ, ਨਾਮ ਬੰਤ ਸਿੰਘ ਜੀ, ਪਿੰਡ bachiwind।
ਹਾਂਜੀ, ਨਾਮ ਬਲਵੰਤ ਸਿੰਘ।
ਹਾਂਜੀ, ਪਿੰਡ bachiwind, ਪੱਤੀ ਕੱਕੇ ਵਾਲਾ।
ਅੱਛਾ ਜੀ।
ਸਾਡੀ bachiwind ਤੋਂ ਜਿਹੜਾ ਕ- ਕੱਕੇ ਵਾਲਾ ਪੈਂਦਾ ਸਾਨੂੰ, bachiwind ਕੱਕੇ ਵਾਲਾ ਦੋ ਕਿਲੋਮੀਟਰ bachiwind ਚ ਹੀ ਪੈਂਦੇ, ਪਰ ਹੈ ਕੱਕੇ ਵਾਲਾ।
ਅੱਛਾ, bachiwind ਤੋਂ ਲਗਭਗ ਕੋਈ ਦੋ ਕਿੰਨਾ, ਦੋ ਕਿਲੋਮੀਟਰ? ਅੱਛਾ ਅੱਛਾ ਅੱਛਾ।
ਤਹਿਸੀਲ ਜਿਹੜਾ ਲੋਪੋਕੇ ਪੈਂਦੀ ਆ ਤੇ ਜ਼ਿਲ੍ਹਾ ਜਿਹੜਾ ਅੰਮ੍ਰਿਤਸਰ ਆ।
ਹਾਂਜੀ, ਠੀਕ ਹੈ ਵੀਰ ਜੀ। ਅੱਜ ਦੇ ਕਿੰਨੇ ਨੇ? ਆਪਣਾ ਆਪਣਾ ਫੋਨ ਨੰਬਰ ਦੱਸੋ ਪਹਿਲਾਂ।
ਚੁਰਾਨਵੇਂ ਪੈਂਹਠ ਸਤਾਹਠ ਸਤਾਈ ਤਰਿਆਨਵੇਂ, ਇਹਦੇ ਤੇ WhatsApp ਚੱਲਦਾ ਜੀ।
ਇੱਕ ਵਾਰ ਫੇਰ ਫੋਨ ਨੰਬਰ ਦੱਸੋ।
ਚੁਰਾਨਵੇਂ ਪੈਂਹਠ ਸਤਾਹਠ ਸਤਾਈ ਤਰਿਆਨਵੇਂ।
ਠੀਕ ਹੈ ਜੀ, ਇਹ ਫੋਨ ਨੰਬਰ ਹੈ ਨਾ। ਤੇ ਅਟਾਰੀ ਤੋਂ ਕਿੰਨਾ ਪੈ ਗਿਆ ਆਪਾਂ ਨੂੰ?
ਹਾਂਜੀ, ਇਹ ਫੋਨ। ਅਟਾਰੀ ਤੋਂ ਅੱਠ ਨੌਂ ਕਿਲੋਮੀਟਰ।
ਅਟਾਰੀ ਵਾਹਗਾ ਬਾਰਡਰ ਤੋਂ ਅੱਠ ਨੌਂ ਕਿਲੋਮੀਟਰ ਹੈ ਨਾ।
ਹਾਂਜੀ,
ਤੇ ਅੰਮ੍ਰਿਤਸਰ ਤੋਂ ਲਗਭਗ
ਬੱਤੀ ਤੇਤੀ ਪੈ ਹੀ ਜਾਂਦਾ।
ਬੱਤੀ ਤੇਤੀ ਕਿਲੋਮੀਟਰ ਅੰਮ੍ਰਿਤਸਰ ਤੋਂ।
ਹਾਂਜੀ ਹਾਂਜੀ, ਸ਼ਾਰਟਕਟ ਚਾਰ ਵੀਰੋ, ਜਿੱਧਰੋਂ ਮਰਜ਼ੀ ਆ ਜਾਓ, ਸਾਰੇ ਰਸਤੇ ਪ- ਪੈਂਦੇ ਆ ਜੀ।
ਠੀਕ ਹੈ ਵੀਰ ਜੀ। ਹਾਂ, ਚੋਗਾਵੇਂ ਵਾਲੀ ਸਾਈਡ ਤੋਂ ਵੀ ਅੱਠ ਕਿਲੋਮੀਟਰ। ਤੇ ਸਭ ਤੋਂ ਪਹਿਲਾਂ ਵੀਰ ਜੀ ਇਸ ਝੋਟੀ ਬਾਰੇ ਕੀ ਡਿਟੇਲ ਜੇ?
ਇਹ ਝੋਟੀ ਪਹਿਲਣ ਆ ਜੀ, ਮੂੰਹੋਂ ਤੇ ਨਿਜ਼ਰ ਜਵਾਨ ਹੀ ਆ, ਪ- ਪਹਿਲਾ ਸੂਆ ਜੀ।
ਅੱਛਾ, ਪਹਿਲੇ ਸੂਏ, ਮੂੰਹ ਕਿੱਦਾਂ ਜੇ? ਅੱਛਾ ਜੀ।
ਹਾਂਜੀ, ਤਾਜੀ ਸੂਈ ਹੈ।
ਤੇ ਦੁੱਧ ਕਿੰਨਾ ਜੇ ਥੱਲੇ ਦੇ?
ਦੁੱਧ ਤੇ ਥੱਲੇ ਦਸ ਕਿਲੋ ਜੀ।
ਦਸ ਕਿਲੋ ਦੁੱਧ ਤਿਆਰ ਹੈ ਮੌਕੇ ਤੇ।
ਹਾਂਜੀ, ਮੌਕੇ ਦੇ ਬੋਲ ਜੀ।
ਤੇ ਕਿੰਨਿਆਂ ਦਿਨਾਂ ਦੀ ਵੀਰ ਜੀ ਸੂਈ ਜੇ?
ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਜੀ।
ਅੱਛਾ, ਪੰਜ ਦਿਨ ਦੀ ਸੂਈ ਆ। ਤੇ ਮਗਰ ਬੱਚਾ ਕੀ ਜੇ?
ਪੰਜ ਦਿਨ ਮਗਰ ਇਹਦੇ ਕੱ- ਕੱਟਾ ਜੀ।
ਕੱਟਾ ਹੈ ਜੀ, ਹੈ ਨਾ?
ਹਾਂਜੀ,
ਕਿਹੜਾ ਜੀ ਬੱਚਾ ਦਾ?
ਇਹਦਾ ਉੱਪਰ ਜੀ।
ਆ ਵਿਖਾ ਦਈਏ ਵੀਰ ਜੀ ਹੁਣ, ਬੱਚਾ ਵੀ ਇੰਨੇ ਦਿਨਾਂ ਦਾ ਹੋ ਗਿਆ।
ਹਾਂਜੀ, ਆ ਆ ਜੀ,
ਆ ਵੀਰ ਜੀ ਬੱਚਾ ਵੀ। ਕਿੰਨੇ ਦਿਨ ਆਖਿਆ ਜੀ?
ਪੰਜ ਦਿਨ ਹੋ ਗਏ ਜੀ।
ਪੰਜ ਕੁ ਦਿਨ ਦੀ। ਠੀਕ ਹੈ। ਆ ਖੋਲੋ ਵੀਰ ਜੀ, ਚਲਾ ਕੇ ਦਿਖਾਓ ਇਹਨੂੰ ਪਹਿਲਾਂ।
ਦਸ ਕਿਲੋ ਮੌਕੇ ਦੇ ਖੁੱਲਾ ਡੁੱਲਾ ਦੁੱਧ ਤਿਆਰ ਹੈ, ਕੱਚਾ ਹੀ ਅਜੇ। ਬੋਲੇ ਚ ਜੀ ਹੋਰ ਵਾਜੂਗੀ ਦੋ ਕਿਲੋ, ਦੋ ਕਿਲੋ ਝੋਟੀ ਹੋਰ।
ਠੀਕ ਹੈ ਜੀ, ਠੀਕ ਆ ਵੀਰ ਜੀ, ਕਰੋ ਚੈੱਕ ਪਾਸ। ਪਹਿਲੇ ਸੂਏ ਝੋਟੀ ਵੀਰ ਜੀ, ਵੀਰ ਜੀ ਉਹਨਾਂ ਨੇ ਆਖਿਆ ਕਿ ਦਸ ਕਿਲੋ ਮੌਕੇ ਤੇ ਤਿਆਰ ਆ। ਇੱਕ ਹਫ਼ਤਾ ਆਖਿਆ ਜੀ ਨਾ ਸੂਈ ਦਾ?
ਨਹੀਂ ਜੀ ਨਹੀਂ, ਪੰਜ ਦਿਨ ਹੋਏ ਜੀ।
ਅੱਛਾ, ਪੰਜ ਦਿਨ ਵੀਰ ਜੀ ਸੂਈ ਨੂੰ ਹੋ ਗਿਆ। ਅੱਡਰ ਦੀ ਕੁਆਲਿਟੀ ਨੇੜੇ ਤੋਂ ਤੇ ਥਣਾਂ ਦੀ ਕੁਆਲਿਟੀ ਵੀਰ ਜੀ ਚੈੱਕ ਕਰ ਲਓ। ਬਿਲਕੁਲ ਵੀਰ ਜੀ ਪਿਓਰ ਜੈਡ ਬਲੈਕ ਦੇ ਵਿੱਚ ਹੈ। ਸਿਰਫ ਪੂਛ ਜਿਹੜੀ ਆ ਉਹ ਸਿਰਫ ਚਾਰ ਇੰਚ ਦੀ ਆ। ਬਾਕੀ ਵੀਰ ਜੀ ਮੱਥੇ ਦੀ ਕੁਆਲਿਟੀ ਬਿਲਕੁਲ ਵੇਖ ਲਓ, ਸਿੰਗਾਂ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਨੇੜੇ ਤੋਂ ਵਿੱਚ ਵੇਖ ਲਓ। ਬਾਕੀ ਵੀਰ ਜੀ ਮੁੱਠੀ ਵਾਲਾ ਥਣ, ਮੋਟੇ ਥਣ ਦੀ ਹੈ, ਮੁੱਠੀ ਵਾਲਾ ਥਣ ਹੈ ਵੀਰ ਜੀ। ਬਾਕੀ ਚਵਾਈ ਚੁਈ ਵੀਰ ਜੀ ਬਿਲਕੁਲ ਪੋਲੀ ਚਵਾਈ ਦੀ ਜੇ।
ਭਲਾ ਭੋਲਾ ਬੜੀ ਬੜੀ ਗ੍ਰੇਡ ਆ, ਭਲਾ ਭੋਲਾ ਪਹਿਲਾਂ ਪਈਆਂ ਸੀ। ਹਾਂਜੀ, ਹੁਣ ਐ ਲੱਥ ਲੁੱਥ ਗਈਆਂ, ਬੰਦ ਹੀ ਆਉਂਦੀ। ਜਿਉਂ ਜਿਉਂ ਚਵਾਈਆਂ ਕਰੀ ਜਾਂਦੇ ਨਾ ਤਿਉਂ ਤੇ ਪੂਰੀ ਬੰਦ ਹੀ ਆਉਂਦੀ।
ਹਾਂਜੀ,
ਦੁੱਧ ਬਾਰਾਂ ਕਿਲੋ ਕੱਢੂ ਮੌਕੇ ਤੇ, ਦਸ ਕਿਲੋ ਤਿਆਰ, ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ।
ਠੀਕ ਹੈ। ਹੁਣ ਮੌਕੇ ਦਸ ਲੀਟਰ ਜਿਹੜਾ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹਦਾ
ਠੰਡੀ ਸੀਲ ਵੇਖੋ ਇੱਧਰ ਕਿੱਡੀ।
ਠੰਡੀ ਸੀ
ਹਾਂ ਵੀਰ ਜੀ ਕਰੋ ਚੈੱਕ ਪਾ। ਵੀਰ ਜੀ ਨੇ ਆਖਿਆ ਵੀ ਚਵਾਈ ਵੀਰ ਜੀ ਬਿਲਕੁਲ ਮੋਟੀ ਦੀ ਹੈ ਤੇ ਠੰਡੀ ਸੀਲ ਬਿਲਕੁਲ।
ਆ ਮੈਂ ਇਤਰੇ ਅਜੇ ਟਾਈਮ ਨਾ ਦੋ ਦਾ, ਨਹੀਂ ਤੇ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦੇਣੀਆਂ ਸੀ।
ਅੱਛਾ ਜੀ,
ਸ਼ਾਮਾਂ ਤੱਕ ਕੋਈ ਗਾਹਕ ਆ ਜਾਣਾ, ਉਤਰਾ ਚਵਾਈ ਸਾਡੀ ਸਾਢੇ ਛੇ ਦੀ ਓਵਲੇ ਆ ਤੇ ਸ਼ਾਮਾਂ ਦੀ ਵੀ ਸਾਢੇ ਛੇ ਦੀ ਆ।
ਹਾਂਜੀ, ਠੀਕ ਹੈ। ਇਹਦਾ ਵਿੱਚ ਕੀ ਮੁੱਲ ਮੰਗਦੇ ਜੀ?
ਮੁੱਲ ਤੇ ਕਰਨ ਨੂੰ ਤੇ ਪਚਾਨਵੇਂ ਕਰੀ ਜਾਂਦੇ।
ਅੱਛਾ ਜੀ, ਤੇ ਛੱਡਣੀ ਕਿੱਥੋਂ ਤੱਕ ਏ?
ਹਾਂਜੀ, ਪਰ ਆਪਾਂ ਨਹੀਂ ਪਚਾਨਵੇਂ ਕਰਨਾ, ਨੱਬੇ, ਆਪਾਂ ਪਚਾਸੀ ਦੀ ਦੇ ਦੇਣੀ।
ਦੱਸੋ ਸੋਹਣੇ ਭਾਜੀ ਕੁਝ। ਪਚਾਸੀ ਦੀ,
ਹਾਂਜੀ
ਅੱਸੀ ਦੀ।
ਅੱਸੀ ਦੀ?
ਹਾਂਜੀ।
ਲਓ ਬਲਵੰਤ ਜੀ, ਸੋਹਣਿਆ ਨਾ ਕਰਤਾ ਜੇ ਡਨ।
ਹਾਂਜੀ, ਪਾਤਾ ਵੱਡਾ ਉਹਨਾਂ ਨੇ, ਕੋਈ ਨਹੀਂ, ਉਹ ਚ ਮਾਨ ਤਾਨ ਕਰ ਦਾਂਗੇ।
ਸਾਡਾ ਮਾਨਤਾਨ ਵਿੱਚ ਤੁਸੀਂ ਆਪ ਕਰਵਾ ਦਿਓ ਹੁਣ।
ਜ਼ਰੂਰ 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 ਜੀ। ਜਿਹੜਾ ਵੀਰ ਵੀਡੀਓ ਵੇਖ ਕੇ ਤੇ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਦੋ ਹਜ਼ਾਰ ਰੁਪਇਆ ਛੂਟ।
ਠੀਕ ਹੈ ਜੀ। ਹਾਂਜੀ, ਦੋ ਹਜ਼ਾਰ ਰੁਪਈਆ ਛੋੜ।
ਹਾਂਜੀ
ਦੋ ਘੱਟ ਅੱਸੀ ਦੀ,
ਚਲੋ ਜੀ, ਸਾਡੇ ਵੱਲੋਂ ਵੀ ਛੋੜ।
ਹਾਂਜੀ
ਦੋ ਘੱਟ ਅੱਸੀ ਦੀ ਹੋ ਗਈ, ਡਨ।
ਦੋ ਘੱਟ ਅੱਸੀ ਦੀ।
ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਹਾਂਜੀ, ਪਰ ਐਡੀ ਝੋਟੀ ਦਿੰਦਾ ਕੋਈ ਨਹੀਂ।
ਕਰੋ ਕੁਆਲਿਟੀ ਚੈੱਕ ਪਾਸ।
ਬਾਰਾਂ ਲੀਟਰ ਦੁੱਧ ਝੋਟੀ ਦੀ,
ਦਸ ਲੀਟਰ ਵੀਰ ਜੀ ਨੇ ਆਖਿਆ ਮੌਕੇ ਤੇ ਤਿਆਰ ਹੈ। ਸਿੰਗਾਂ ਦੀ ਵੀਰ ਜੀ ਕੁਆਲਿਟੀ, ਥਣਾਂ ਦੀ ਕੁਆਲਿਟੀ
ਜਿਹੜਾ ਵੀਰ ਵੇਚਣ ਲਈ ਖੜੋ, ਪਚਾਸੀ ਹਜ਼ਾਰ ਦੀ ਝੋਟੀ ਵਿਕਣੀ
ਲੱਖ ਦੀ ਝੋਟੀ ਹੈ ਨੱਬੇ ਦੀ ਅੱਜ ਤੋਂ ਪੰਜਵੇਂ ਛੇਵੇਂ ਦਿਨ ਨੂੰ।
ਵੀਰ ਜੀ ਵੇਖੋ, ਫੇਸ ਦੀ ਕੁਆਲਿਟੀ ਬਿਲਕੁਲ ਰਿੰਗ ਸਿੰਘ ਕੁੰਡੇ ਸਿੰਘ ਦੀ ਵੀਰ ਜੀ ਝੋਟੀ ਹੈ।
ਹਾਂਜੀ,
ਦੋ ਘੱਟ ਵੀਰ ਜੀ, ਵੀਰ ਜੀ ਨੇ ਆਖਿਆ ਜਿਵੇਂ ਅਠੱਤਰ ਹਜ਼ਾਰ ਰੁਪਈਏ ਦੀ ਝੋਟੀ ਹੈ, ਬਿਲਕੁਲ ਦੇਵਾਂਗੇ। ਠੀਕ ਹੈ ਵੀਰ ਜੀ। ਆ ਦੂਸਰੀ ਦੀ ਕੀ ਵੀਰ ਜੀ ਹੈਗਾ ਜੀ?
ਉਹ ਵੀ ਪਹਿਲਣ ਝੋਟੀ ਜੀ।
ਉਹ ਵੀ ਪਹਿਲੇ ਸੂਏ ਜੀ।
ਹਾਂਜੀ, ਉਹ ਵੀ ਪਹਿਲੇ ਸੂਏ ਜੀ।
ਅੱਛਾ ਜੀ, ਇਹਦਾ ਦੁੱਧ ਕਿੰਨਾ ਜੀ?
ਇਹਦੇ ਥੱਲੇ ਸਾਢੇ ਕੁ ਅੱਠ ਕਿਲੋ ਜੇ ਮੌਕੇ ਤੇ ਤਿਆਰ ਜੇ।
ਸਾਢੇ ਅੱਠ ਕਿਲੋ ਮੌਕੇ ਤਿਆਰ ਆ।
ਇਹਨੂੰ ਇਹਦੇ ਮਗਰ ਕੱਟੀ ਜੇ, ਇਹਨੂੰ ਅੱਜ ਤੀਸਰਾ ਦਿਨ ਜੇ ਸੂਈ ਨੂੰ।
ਇਹਦੇ ਮਗਰ ਬੱਚਾ ਕੀ ਜੇ? ਇਹਦੇ ਮਗਰ ਕੱਟੀ ਆ।
ਹਾਂਜੀ,
ਅਜੇ
ਠੀਕ, ਉਹ ਵੀ ਨੀਲੀ,
ਖੋਲ ਕੇ ਵਿਖਾ ਦਿਓ।
ਬੌਲਾ ਹੀ ਅੱਠ ਕਿਲੋ।
ਉਹ ਵੀ ਨੀਲੀ ਰਾਵੀ ਕ੍ਰੋਸ ਹੀ ਆ, ਜਿਸ ਤਰ੍ਹਾਂ ਮਾਂ ਦਾ ਫੇਸ ਇਦਾਂ ਹੀ ਆ ਨਾ, ਵਿਖਾ
ਹਾਂਜੀ
ਉਹ
ਦੇਣੇ ਕਿ ਬੱਚਾ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ
ਬੱਦੀ ਸਾਹਮਣੇ
ਠੀਕ ਹੈ ਜੀ, ਤੇ ਚਲਾਇਓ ਖੋਲ ਕੇ ਵੀਰ ਜੀ ਇਹਨੂੰ ਵੀ।
ਵਿਖਾ ਖੋਲ। ਝੋਟੀਆਂ ਜੇ ਆਈਆਂ ਸੀ ਅਜੇ ਮੇਰੇ ਕੋਲ ਤੇ ਅਜੇ ਬਾਕੀ ਲੱਪੇ ਲੁੱਪੇ ਨਹੀਂ ਚੁੱਕੇ ਹੈਗੀਆਂ, ਪੂਰੀਆਂ ਹਾਈਟ ਦੀਆਂ ਵੱਡੀਆਂ, ਇਹ ਨਹੀਂ ਵੀ ਕੋਈ ਮੀਡੀਅਮ ਸਾਈਡ ਆ, ਤੇ ਬਾਕੀ ਪੂਰੀਆਂ ਮਤਲਬ ਚੰਗੀਆਂ ਨੇ।
ਅੱਛਾ ਜੀ, ਕਰੋ ਵੀਰ ਜੀ ਕੁਆਲਿਟੀ ਚੈੱਕ, ਸਿੰਗਾਂ ਦੀ ਕੁਆਲਿਟੀ, ਪਿੱਛੇ ਅੱਡਰ ਦੀ ਕੁਆਲਿਟੀ ਵਿੱਚ। ਹੁਣ ਮੌਕੇ ਤੇ ਵੀਰ ਜੀ ਕਿੰਨਾ ਆਖਿਆ ਇਹ ਤਿਆਰ?
ਸਾਢੇ ਅੱਠ ਕਿਲੋ ਤਿਆਰ ਹੋਊਗਾ, ਅੱਠਾਂ ਤੋਂ ਬਾਹਰ ਹੀ ਜਾਊਗਾ ਜੀ।
ਸਾਢੇ ਅੱਠ ਕਿਲੋ ਵੀਰ ਜੀ ਮੌਕੇ ਤੇ ਵੀਰ ਜੀ ਨੇ ਆਖਿਆ ਵੀ ਤਿਆਰ ਆ।
ਗਰੰਟੀ ਦੇ ਦਾਂਗੇ ਅੱਠ ਕਿਲੋ ਦੀ।
ਘੁਮਾ ਦਿਓ, ਘੁਮਾ ਦਿਓ ਸੋਹਣੇ ਜੀ, ਘੁਮਾ ਦਿਓ। ਥਣਾਂ ਦੀ ਵੀਰ ਜੀ ਕੁਆਲਿਟੀ ਚੈੱਕ ਕਰੋ, ਫੇਸ ਦੀ ਕੁਆਲਿਟੀ। ਬੱਚਾ ਕੱਟੀ ਆਖਿਆ ਨਾ ਪਿੱਛੇ?
ਹਾਂਜੀ,
ਕੱਟੀ ਕੱਟੀ।
ਇਹਦੇ ਮਗਰ ਵੀਰ ਜੀ ਕੱਟੀ ਜੀ। ਕਿੰਨੇ ਦਿਨ ਦੀ ਹੋ ਗਈ ਜੀ?
ਇਹ ਅੱਜ ਤੀਜਾ ਦਿਨ ਸੂਈ ਨੂੰ ਜੀ।
ਤਿੰਨਾਂ ਦਿਨਾਂ ਦੀ ਵੀਰ ਜੀ, ਵੀਰ ਜੀ ਨੇ ਆਖਿਆ ਜੀ ਤਿਆਰ ਸੂਈ ਹੈ ਵੀਰ ਜੀ।
ਬੜੀ ਚੰਗੀ ਤੇ
ਥਣਾਂ ਦੀ ਵੀਰ ਜੀ ਕੁਆਲਿਟੀ ਬਿਲਕੁਲ ਵੇਖੋ, ਮੁੱਠੀ ਵਾਲਾ ਥਣ ਲੱਗਾ ਹੋਇਆ ਜੀ ਵੀਰ ਜੀ।
ਤੁਹਾਨੂੰ ਨਾ ਢਿੱਲੋਂ ਸਾਹਿਬ ਥਣ ਵੇਖਣ ਨੂੰ ਪਤਲਾ ਜਾਪੂਗਾ, ਪਰ ਕੋਈ ਵੀਰ ਜਿਹੜਾ ਮਰਜ਼ੀ ਚਵਾਈ ਆਪਣੀ ਪਹਿਲਾਂ ਕਰ
ਹਾਂਜੀ, ਪਤਲੇ ਥਣ।
ਧਾਰ ਬੜੀ ਮੋਟੀ, ਉਂਗਲ ਉਂਗਲ ਜਿੱਡੀ ਆਉਂਦੀ।
ਲੇ ਤੇ ਫੇਰ ਸਾਡੇ ਨਾਲ ਸੌਦਾ ਕਰ ਲੇ। ਆਹ ਟਾਈਮ ਅਜੇ ਕੁਝ ਨਹੀਂ, ਨਹੀਂ ਤੇ ਮੈਂ ਤੁਹਾਨੂੰ ਚਵਾਈ ਕਰਕੇ ਵਿਖਾ ਦੇਣੀ ਜੇ ਆਪਾਂ ਸ਼ਾਮਾਂ ਹੁੰਦੇ।
ਅੱਛਾ ਜੀ, ਅੱਛਾ, ਧਾਰ ਜਿਹੜੀ ਆ ਭਾਵੇਂ ਥਣ ਛੋਟਾ ਵਾ, ਧਾਰ ਮੋਟੀ ਆ।
ਉਂਗਲ ਉਂਗਲ ਮੋਟੀ ਆਊ, ਨਹੀਂ ਥਣ ਵਧੀਆ ਬਣਾਊਗੀ,
ਹਾਂਜੀ।
ਅੱਛਾ ਜੀ, ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਵੀਰ ਜੀ।
ਪਸਮ ਕੇ ਪਸਮ ਕੇ ਥਣ ਬਹੁਤ ਵਧੀਆ ਕੱਢਦੀ। ਚੋ ਕੇ ਝੋਟੀ ਲਈ ਆ।
ਕਰੋ ਨੇੜੇ ਤੋਂ ਕਰਾ ਦੀ ਕੁਆਲਿਟੀ ਚੈੱਕ।
ਹਾਂਜੀ,
ਥਣ ਵੀਰ ਜੀ ਨੇ ਆਖਿਆ ਬੇਸ਼ੱਕ ਭਾਵੇਂ ਬਰੀਕ ਦੀ ਆ, ਪਰ ਧਾਰ ਵੀਰ ਜੀ ਉਹਨਾਂ ਨੇ ਕਿਹਾ ਕਿ ਬਿਲਕੁਲ ਮੋਟੀ ਹੈ। ਇਹਦਾ ਤੁਹਾਨੂੰ ਵੀਰ ਜੀ ਬੱਚਾ ਵੀ ਚੈੱਕ ਕਰਵਾਉਣੇ ਆ।
ਮੁੱਲ ਬੁੱਲ ਪੁੱਛ ਕੇ ਬੜੀ ਜ਼ਬਰ ਕੱਟੀ ਦਿੱਤੀ, ਚੁੱਕੀ ਨਹੀਂ ਜਾਂਦੀ ਤੇ ਮੈਂ ਮੈਂ ਧੂਤੀ ਸਾਰੀ ਕੱਟੀ ਨੇ, ਮੈਂ ਧੂਤੀ ਸਾਰੀ ਕੱਟੀ ਨੇ ਤੇ ਹਾਂ ਤਾਜ਼ੀਆਂ ਹੀ ਦੋਵੇਂ ਮਿਲ ਹੋਈਆਂ।
ਇਹ ਵੀਰ ਜੀ ਬੱਚਾ ਵੀ ਚੈੱਕ ਕਰ ਲਓ ਉਹਦਾ। ਹਾਂ, ਨੀਲੀ ਰਾਵੀ ਦੇ ਵੀਰ ਜੀ ਮੱਝ ਵਾਂਗੂ ਉਸੇ ਨੀਲੀ ਰਾਵੀ ਕ੍ਰੋਸ ਦੇ ਵਿੱਚ ਕੱਟੀ ਹੈ ਵੀਰ ਜੀ, ਬਿਲਕੁਲ ਸਾਰੀਆਂ ਨਿਸ਼ਾਨੀਆਂ ਵੀਰ ਜੀ ਪੂਰੀ, ਬਿਲਕੁਲ ਪਲੀ ਪਲਾਈ ਹੋਈ ਕੱਟੀ ਵੀਰ ਜੀ। ਇਹ ਵੀ ਤਿੰਨ ਦਿਨ ਦੀ ਵੀਰ ਜੀ ਬੱਚਾ ਜੀ।
ਦੁੱਧ ਦਸ ਕਿਲੋ ਆਰਾਮ ਨਾਲ ਕਰੂ, ਆਰਾਮ ਨਾਲ ਦਸ ਕਿਲੋ ਦੁੱਧ, ਆਰਾਮ ਨਾਲ, ਆਰਾਮ ਨਾਲ।
ਹਾਂਜੀ, ਦਸ ਲੀਟਰ ਆਰਾਮ ਨਾਲ ਦੇਈ ਜਾਊ।
ਅਜੇ ਹੁਣ ਲੱਪੇ, ਹਾਂ ਅਜੇ ਹੁਣ ਲੱਪੇ ਚੁੱਕਣ ਦਈਆਂ ਹੁਣ ਅਜੇ।
ਠੀਕ ਆ, ਤਿੰਨ ਦਿਨ ਦੀ ਥੱਲੇ ਸਾਢੇ ਅੱਠ ਲੀਟਰ ਆ। ਹਾਂਜੀ, ਅਜੇ ਤਾਂ ਵੀਰ ਜੀ ਮੈਲੇ ਤੇ ਵੀ ਨਹੀਂ ਆਈ ਹੋਣੀ।
ਹਾਂਜੀ, ਮੈਂ ਇਹਦੇ ਤੇ ਨਾਲ ਲੱਪੇ ਚੁੱਕਣ ਦਈਆਂ, ਭਲਾ ਭਲਾ ਅਜੇ ਹੁਣ ਲੱਥੀਆਂ ਪੈਂਡੇ ਤੋਂ ਆਈਆਂ, ਅਜੇ ਹੁਣ ਹੀ ਸੈੱਟ ਹੋਈਆਂ, ਅੱਜ ਵਿਕਰੀ ਚ ਆਈਆਂ।
ਅੱਛਾ ਜੀ,
ਤਾਂ ਹੀ ਤੈਨੂੰ ਪਰਸੋਂ ਦੇ ਫੋਨ ਕਰਨੇ, ਪਰਸੋਂ ਦੀਆਂ ਲਈਆਂ, ਅੱਜ ਵਿਕਰੀ ਚ ਆਈਆਂ।
ਠੀਕ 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 ਹੈ। ਹਾਂਜੀ ਵੀਰ ਜੀ, ਟਾਈਮ ਨਾ ਆਉਣ ਕਰਕੇ ਨਾ ਥੋੜ੍ਹਾ ਦਿਹਾੜੀ ਚਲੋ ਲੇਟ ਹੋ ਗਏ।
ਹਾਂਜੀ, ਤੁਸੀਂ ਕਿਹਾ ਵੀ ਅਜੇ ਮੇਰਾ ਟਾਈਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਥੋੜ੍ਹੀ ਅੱਗੇ ਪਿੱਛੇ ਕਰ ਦਿਓ ਇੱਥੋਂ।
ਹਾਂਜੀ,
ਆ ਕਰੋ ਵੀਰ ਜੀ ਅੱਡਰ ਦੀ ਕੁਆਲਿਟੀ ਵੀ ਚੈੱਕ ਵੀਰ ਜੀ।
ਬਹੁਤੀਆਂ ਸੁਨੱਖੀਆਂ ਐਰਕੀ।
ਠੀਕ ਹੈ ਵੀਰ ਜੀ, ਇਹਦਾ ਰੇਟ ਕੀ ਕਰਦੇ ਜੇ?
ਹਾਂਜੀ, ਇਹਦਾ ਮੁੱਲ ਤੇ ਕਰਨ ਨੂੰ ਪਚਾਨਵੇਂ ਕਰੀ ਜਾਂਦੇ, ਆਪਾਂ ਨਹੀਂ ਕਰਨਾ ਪਚਾਨਵੇਂ।
ਅੱਛਾ ਜੀ, ਨਹੀਂ ਤਾਂ ਆਪਾਂ ਜਾਇਜ਼ ਜਾਇਜ਼ ਕਰੀਏ ਨਾ।
ਹਾਂਜੀ, ਨਹੀਂ ਆਪਾਂ ਜਾਇਜ਼ ਹੀ ਲਈਆਂ, ਆਪਾਂ ਜਾਇਜ਼ ਹੀ ਦੇ ਦੇਣੀਆਂ, ਥੋੜੀ ਜਿਹੀ ਕਮਾਈ ਰੱਖ ਕੇ, ਕੋਈ ਦੋ ਕੁ ਹਜ਼ਾਰ ਰੁਪਈਆ ਹੀ ਬਸ, ਵੱਧ ਨਹੀਂ।
ਹਾਂਜੀ, ਠੀਕ ਹੈ ਜੀ।
ਆਪਾਂ
ਤੇ ਕਿੰਨੇ ਕਰਨੀ ਆਪਾਂ ਨੂੰ ਡਨ?
ਦੋ ਘੱਟ ਅੱਸੀ ਦੀ,
ਆਪਾਂ ਪੰਜਾਹ
ਇਹ ਵੀ ਦੋ ਘੱਟ ਅੱਸੀ ਦੀ।
ਦੋ ਘੱਟ ਅੱਸੀ ਦੀ
ਉਹ ਵੀ ਕਰਤੀ ਉਹਨੇ। ਚਲੋ ਮੈਨੂੰ ਤਾਂ ਬੋਲਣ ਦਾ ਮੌਕਾ ਨਹੀਂ ਮਿਲਿਆ।
ਲਓ ਸੋਲ ਸਾਹਿਬ ਕਰਤੀ ਜੇ।
ਜੇ ਕੋਈ ਜੋੜਾ ਹੀ ਲਊ ਡੇਢ ਲੱਖ ਦਾ,
ਅੱਛਾ, ਜੇ ਕੋਈ ਜੋੜੀ ਲੈਂਦਾ ਵਾ ਤੇ ਫਿਰ ਡੇਢ ਲੱਖ ਦੀ।
ਡੇਢ ਲੱਖ, ਭਾਵੇਂ ਪਝੱਤਰ ਪਝੱਤਰ ਦੀ ਗਿਣ ਲੈ, ਭਾਵੇਂ ਅੱਸੀ ਸੱਤਰ ਦੀ ਗਿਣ ਲੈ, ਦੋ
ਡੇਢ ਦੀ।
ਅੱਛਾ ਜੀ,
ਸੌ ਮਿਲਾ ਕੇ ਡੇਢ ਦਾ ਜੋੜਾ ਦੇ ਦੇਣਾ।
ਠੀਕ ਹੈ ਜੀ।
ਹਾਂਜੀ,
ਡੇਢ ਲੱਖ ਦਾ ਜੋੜਾ ਤੇ ਦੋਵਾਂ ਥੱਲੇ ਦੁੱਧ ਮਤਲਬ ਕਿ ਸਾਢੇ ਅਠਾਰਾਂ ਲੀਟਰ।
ਇਹਦੇ ਥੱਲੇ ਸਾਢੇ ਅੱਠ ਕਿਲੋ, ਉਹਦੇ ਥੱਲੇ ਦਸ ਕਿਲੋ।
ਹਾਂ, ਸਾਢੇ ਅਠਾਰਾਂ ਲੀਟਰ ਦੁੱਧ ਦੋਵਾਂ ਥੱਲੇ ਹੈਗਾ।
ਬੌਲਾ ਹੀ ਆ ਦੋਵਾਂ ਥੱਲੇ ਜੀ।
ਹਾਂ ਹਾਂਜੀ ਹਾਂਜੀ
ਹਾਂ, ਬੌਲੇ ਜਿੰਨੇ ਜਿੱਦਾਂ ਨਾ।
ਹਾਂਜੀ,
ਹਾਂਜੀ, ਗਰੰਟੀ ਵਾਲਾ ਦੁੱਧ ਹੋਊਗਾ, ਦੋ ਟਾਈਮ ਤਿੰਨ ਟਾਈਮ ਆਪਣੀ ਪਹਿਲਾਂ ਚੋਲੇ ਤੇ ਫੇਰ ਆਪਦੇ ਤਸੱਲੀ ਕਰੋ।
ਹਾਂਜੀ, ਕਰੋ ਵੀਰ ਜੀ ਝੋਟੀਆਂ ਦੋਵੇਂ ਵੀਰ ਜੀ। ਪਹਿਲੇ ਸੂਏ ਵੀਰ ਜੀ ਉਹਨਾਂ ਨੇ ਆਖੀਆਂ ਜੇ ਤੇ ਸਾਢੇ ਅਠਾਰਾਂ ਲੀਟਰ ਦੋਵਾਂ ਦੇ ਥੱਲੇ, ਤੇ ਜੇ ਕੋਈ ਵੀਰ ਲੈਂਦਾ ਵਾ ਜੋੜੀ ਤੇ ਡੇਢ ਲੱਖ ਰੁਪਈਆ ਵੀਰ ਜੀ ਉਹਨਾਂ ਨੇ ਆਖਿਆ ਵੀ ਦੇ ਦਾਂਗੇ।
ਤੇ ਜੇ ਕੱਲੀ ਕੱਲੀ ਜਦੋਂ ਫਿਰ ਅਠੱਤਰ ਅਠੱਤਰ ਦੀ ਹੋਣੀ ਜੋ, ਉਹਦੇ ਚ ਸਿਰਫ ਛੋਟ ਛੱਪੇ ਹੋਣੇ ਜੋ। ਇਹ ਨਾ ਕੋਈ ਵੀਰ ਆ ਕੇ ਇੰਨੇ ਲਾ ਲਓ, ਇੰਨੇ ਲਾ ਲਓ।
ਹਾਂ, ਜੇ ਜੋੜੀ ਕੋਈ ਪਾਉਂਦਾ ਤੇ ਫਿਰ ਪਝੱਤਰ ਪਝੱਤਰ ਦੀ ਹੋ ਗਈ।
ਹਾਂਜੀ, ਕਿਉਂਕਿ ਸਾਰੇ ਵੱਡੇ ਪਾ ਦਿੱਤੇ ਨੇ,
ਹਾਂਜੀ ਹਾਂਜੀ
ਕਈ ਵੀਰ ਮੁੜ ਕੇ ਆ ਕੇ ਆਂਦੇ ਅਸੀਂ ਦੂਰੋਂ ਆਏ, ਇੰਨੀ ਛੱਡ ਦੋ, ਇੰਨੀ ਛੱਡ ਦੋ।
ਝੋਟੀਆਂ ਬੜੀਆਂ ਚੰਗੀਆਂ ਨੇ, ਕਿਸੇ ਨੇ ਵੇਚਣੀਆਂ ਵੀ ਆ ਤਾਂ ਵੀ ਪਚਾਸੀ ਪਚਾਸੀ ਦੀ ਆਰਾਮ ਨਾਲ ਵਿਕ ਜਾਣੀ।
ਹਾਂਜੀ ਹਾਂਜੀ। ਨਹੀਂ, ਤੁਹਾਡਾ ਰੇਟ ਜਿਹੜਾ ਹੁਣ ਪਝੱਤਰ ਅਠੱਤਰ ਵਾਲਾ ਬਿਲਕੁਲ ਮਤਲਬ ਚ ਕੋਈ ਛੋਟ ਛੱਪਾ ਨਹੀਂ।
ਬਿਲਕੁਲ ਨਾਰਮਲ ਰੇਟ ਪਾਇਆ ਚ ਥੋੜੀ ਥੋੜੀ ਕਮਾਈ ਰੱਖ ਕੇ ਦੱਸਿਆ।
ਹਾਂ, ਸੌ ਪੰਜਾਹ ਕੋਈ ਮਾਣ ਤਾਣ ਹੋ ਸਕਦਾ ਭੈਣ ਭਰਾ ਘਰ ਆਏ ਦਾ
ਹਾਂਜੀ
ਹਾਂਜੀ ਹਾਂਜੀ
ਨਾ।
ਹਾਂਜੀ,
ਹਾਂਜੀ।
ਠੀਕ ਹੈ ਵੀਰ ਜੀ। ਇਹਦੇ ਗਾਂ ਦੀ ਵੀਰ ਜੀ ਕੀ ਡਿਟੇਲ ਪੂਰੀ
ਗਾਂ ਥੱਲੇ ਇਹਦੇ ਥੱਲੇ ਚਲੋ ਸਾਹਿਬ ਸੋਲਾਂ ਕੁ ਲੀਟਰ ਦੁੱਧ ਹੋਏਗਾ ਜੀ ਇਹਦੇ ਥੱਲੇ।
ਇਸ ਵਕਤ? ਤੇ ਕਿੰਨੇ ਦਿਨਾਂ ਦੀ ਸੂਈ ਜੀ?
ਹਾਂਜੀ, ਇਸ ਵਾਰ ਇਹਨੂੰ ਵੀਹ ਦਿਨ ਹੋ ਗਏ ਜੀ ਸੂਈ ਨੂੰ, ਵੱਛੀ ਮਗਰ ਜੇ ਦੀ।
ਵੀਹ ਦਿਨ ਦੀ ਸੂਈ ਆ।
ਹਾਂਜੀ ਹਾਂਜੀ, ਵੱਛੀ ਜੀ।
ਇਹਦੇ ਮਗਰ ਵੱਛੀ ਜੇ? ਠੀਕ ਹੈ, ਖੋਲਿਓ ਸੋਲ ਸਾਹਿਬ, ਖੋਲਿਓ।
ਖੋਲ ਕੇ ਵਿਖਾ।
ਅੱਛਾ, ਮੌਕੇ ਦੇ ਦੁੱਧ ਜਿਹੜਾ ਹੈ ਕਿੰਨਾ?
ਹਾਂਜੀ, ਸੋਲਾਂ ਲੀਟਰ ਜੇ, ਸੋਲਾਂ।
ਸੋਲਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ,
ਕਰੋ ਵੀਰ ਜੀ ਥਣਾਂ ਦੀ ਕੁਆਲਿਟੀ, ਅੱਡਰ ਦੀ ਕੁਆਲਿਟੀ ਚੈੱਕ।
ਸ਼ਾਮਾਂ ਨੂੰ ਪੂਰੀ ਫਸ ਜਾਂਦੀ ਜੀ।
ਸੋਲਾਂ ਲੀਟਰ ਵੀਰ ਜੀ ਨੇ ਆਖਿਆ ਵਾ ਵੀ ਮਤਲਬ ਦੁਕਾਨ ਦੇ ਥੱਲੇ ਦੁੱਧ ਤਿਆਰ ਹੈ। ਕ੍ਰੋਸ ਦੇ ਬਰੀਡ ਦੇ ਵਿੱਚ ਹੈ ਵੀਰ ਜੀ ਗਾਂ ਦੇ। ਪਿੱਛੇ ਵੀਰ ਜੀ ਇਹਦੇ ਵੱਛੀ ਆ ਤੇ ਵੀਹ ਦਿਨ ਵੀਰ ਜੀ ਨੇ ਆਖਿਆ ਵੀ ਸੂਈ ਨੂੰ ਹੋ ਗਏ ਜੀ।
ਅਜੇ ਚਾਰ ਦਿਨ ਇਹਦੇ ਆਪਣਾ ਚਾਰ ਘੰਟੇ ਪੰਜ ਘੰਟੇ ਚੋਣ ਚ ਪਏ ਅਜੇ।
ਠੰਡੀ ਬੜੀ ਹੈ ਵੀ।
ਠੰਡੀ ਸੀਲ ਵੀਰ ਜੀ ਬਿਲਕੁਲ ਓਕੇ ਹੈ ਜੀ।
ਇੱਧਰ ਦੇਖੋ,
ਠੀਕ ਹੈ ਜੀ, ਘੁਮਾ ਦਿਓ ਵੀਰ ਜੀ, ਘੁਮਾ ਦਿਓ। ਕਰੋ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ। ਕ੍ਰੋਸ ਬਰੀਡ ਦੇ ਵਿੱਚ ਵੀਰ ਜੀ ਗਾਂ ਬਿਲਕੁਲ ਵੀਰ ਜੀ ਮੋਟੇ ਥਣ ਦੀ ਹੈ। ਚਵਾਈ ਚੁਈ ਕਿੱਦਾਂ ਜੀ ਸੋਲ ਸਾਹਿਬ?
ਬਿਲਕੁਲ ਕੋਈ ਧਾਰ ਬਣਾ ਮਾਰੇ, ਪੰਦਰਾਂ ਕਿਲੋ ਦੀ ਗਰੰਟੀ ਦੇ ਦਾਂਗੇ।
ਅੱਛਾ ਜੀ,
ਹਾਂਜੀ, ਗਲਤ ਨਿਕਲ ਆਊ ਤੇ ਆਪਾਂ ਪੈਸੇ ਵਾਪਸ ਕਰ ਦਾਂਗੇ।
ਠੀਕ ਹੈ ਵੀਰ ਜੀ। ਵੀਰ ਜੀ ਇਹਨਾਂ ਦਾ ਫੋਨ ਨੰਬਰ ਵੀ ਇੱਕ ਨਾ ਨੋਟ ਕਰ ਲਓ ਵਿੱਚੇ ਵੀਡੀਓ ਦੇ, ਚੁਰਾਨਵੇਂ ਛੇ ਸੌ ਛਪੰਜਾ ਬਹੱਤਰ ਸੱਤ ਤ੍ਰਿਆਨਵੇਂ।
ਹਾਂਜੀ,
ਇਹਦਾ ਵੀਰ ਜੀ ਕੀ ਮੰਗਦੇ ਜੀ?
ਇਹਦਾ ਮੰਗਣ ਨੂੰ ਤੇ ਮੁੱਲ ਤੇ ਪੰਜਾਹ ਕਰੀ ਜਾਂਦੇ, ਪਚਵੰਜਾ ਆਪਾਂ ਨਹੀਂ ਕਰਨਾ, ਨਾ ਪੰਜਾਹ ਨਾ ਪਚਵੰਜਾ, ਆਪਾਂ ਦੇ ਦੇਣੀ ਅੜਤਾਲੀ ਦੀ।
ਅੱਛਾ ਜੀ, ਨਹੀਂ ਆਪਾਂ ਜਾਇਜ਼ ਜਾਇਜ਼ ਕਰੀਏ ਨਾ, ਆਪਾਂ ਬਾਹਰ ਵਾਲਾ ਰੇਟ ਥੋੜੀ ਕਰਨਾ ਵਾ। ਅੜਤਾਲੀ ਨਹੀਂ, ਥੋੜਾ ਬਹੁਤਾ ਦੱਸੋ ਸੋਲ ਸਾਹਿਬ,
ਚੱਲ ਦੱਸ ਦੇ ਆਪੇ ਵੱਡਾ।
ਤਰਤਾਲੀ ਹਜ਼ਾਰ ਦੀ,
ਤੁਹਾਡੇ ਤੋਂ ਬਿਨਾਂ ਨਹੀਂ ਗੱਲ ਬਣਦੀ।
ਤਰਤਾਲੀ ਦੀ।
ਤਰਤਾਲੀ ਦੀ ਆ ਤੇ ਪੰਦਰਾਂ ਲੀਟਰ ਦੁੱਧ ਦੀ ਗਰੰਟੀ ਦਓਗੇ, ਜੇ ਕਿ ਉਤਨਾ ਸੋਲਾਂ
ਹਾਂਜੀ ਹਾਂਜੀ, ਬਿਲਕੁਲ।
ਬਿਲਕੁਲ ਬਤਾਲੀ ਦੀ, ਬਤਾਲੀ ਦੀ ਦੇ ਦੇਣੀ, ਬਤਾਲੀ ਦੀ, ਬਤਾਲੀ ਦੀ ਦੇ ਦਾਂਗੇ।
ਲੀਟਰ ਚਵਾ ਕੇ ਵੀ ਦੇ ਦਿਓ। ਠੀਕ ਹੈ, ਬਤਾਲੀ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ ਵੀਰ ਜੀ, ਠੀਕ ਹੈ ਜੀ। ਇਹਦੇ ਮਗਰ ਬੱਚ ਵੱਛੀ ਆਖਿਆ ਜੀ ਨਾ?
ਵੱਛੀ ਵੱਛੀ
ਹਾਂਜੀ, ਇਹਦੇ ਮਗਰ ਵੱਛੀ ਹੈ।
ਇਹਦਾ ਬੱਚਾ ਵੀਰ ਜੀ ਤੁਹਾਨੂੰ ਵਿਖਾ ਦਿੰਦੇ ਆ।
ਵਿਖਾ ਦੇ ਪੀੜਿਆ
ਆ ਜੀ ਵੀਰ ਜੀ, ਉਹ ਗਾਂ ਦੇ ਮਗਰ ਵੱਛੀ, ਵੀਹ ਦਿਨ ਦਾ।
ਮੈਲਾ ਮੂਲਾ ਮਾਰਤਾ ਜੇ, ਆਪਣੀ ਨਰਖ ਪਰਖ ਕਰ ਲਵੇ, ਵੀਹਾਂ ਦਿਨਾਂ ਦੀ ਸੂਈ ਆ, ਦੋ ਦਿਨ ਉੱਤੇ ਵੀ ਹੋ ਸਕਦੀ ਜੇ।
ਠੀਕ ਹੈ ਜੀ, ਠੀਕ। ਹਾਂਜੀ ਹਾਂਜੀ, ਠੀਕ ਠੀਕ।
ਹਾਂਜੀ,
ਠੀਕ ਹੈ ਜੀ ਵੀਰ ਜੀ, ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ ਕਿਸਾਨ ਵੀਰੋ, ਦੋ ਵੀਰ ਜੀ ਉਹਨਾਂ ਨੇ ਝੋਟੀਆਂ ਦੀ ਵੀਡੀਓ ਵੀ ਕਵਰ ਕਰਾਈਆਂ ਤੇ ਇੱਕ ਵੀਰ ਜੀ ਗਾਂ ਕਰਵਾਈ। ਠੀਕ ਹੈ ਜੀ। ਬਾਕੀ ਵੀਰ ਜੀ, ਤੁਸੀਂ ਚੈੱਕ ਪਾਸ ਕਰਕੇ, ਤਸੱਲੀ ਕਰਕੇ, ਸਾਡਾ ਕੰਮ ਹੈ ਵੀਰ ਜੀ ਵੀਡੀਓ ਬਣਾਉਣ ਦਾ, ਤੁਹਾਡਾ ਕੰਮ ਹੈ ਆਪਣੀ ਤਸੱਲੀ ਕਰਕੇ ਹੀ ਪਸ਼ੂ ਖਰੀਦਣਾ ਵੀਰ ਜੀ।
ਹੈ ਮੇਰਾ ਵੀਰ,
ਬਾਅਦ 'ਚ ਜਿਹੜਾ ਕਿਸੇ ਨੂੰ ਕਹਿਣਾ ਵੀਰ ਜੀ, ਉਹ ਗੱਲ ਬਿਲਕੁਲ ਗਲਤ ਹੈ। ਆਪਣੀ ਤਸੱਲੀ ਕਰਕੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਤਸੱਲੀ ਕਰਕੇ ਹੀ ਪਸ਼ੂ ਵੀਰ ਜੀ ਖਰੀਦੋ। ਹਾਂਜੀ, ਹੋਰ ਸੋਲ ਸਾਹਿਬ ਕੋਈ ਕਹਿਣਾ ਚਾਹੁੰਦੇ?
ਬਸ ਇਹੋ ਕਹਿਣਾ ਚਾਹੁੰਦੇ, ਹੱਥ ਜੋੜ ਕੇ ਬੇਨਤੀ ਭਾਜੀ ਵੀ ਆਪਣੀ ਤਸੱਲੀ, ਅਸੀਂ ਤਸੱਲੀ ਕਰਕੇ ਮਾਲ ਲੈਨੇ, ਤਸੱਲੀ ਕਰਕੇ ਵੀਰ ਕੋਈ ਮਾਲ ਲਵੇ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ, ਜਿਹੜਾ ਕੋਈ ਆਨਲਾਈਨ ਮੰਗਾਉਂਦਾ ਆਪਣੀ ਤਸੱਲੀ ਕਰ ਲਵੇ।
ਹਾਂਜੀ ਹਾਂਜੀ, ਹੂੰ
ਜਿਹੜਾ ਵੀ ਸਬਸਕ੍ਰਾਈਬ ਕਰਕੇ ਆਊਗਾ, ਚੈਨਲ ਨੂੰ ਵੇਖ ਕੇ ਆਊਗਾ, ਉਹਨੂੰ ਜਿੰਨਾ ਰੇਟ ਦੱਸਿਆ ਉਹਦੇ ਵਿੱਚੋਂ ਹਜ਼ਾਰ ਪੰਜ ਸੌ ਰੁਪਇਆ ਹੋਰ ਮਾਣ।
ਮਾਨ ਤਾਨ ਕੀਤਾ ਜਾਊਗਾ।
ਹਾਂ ਹਾਂਜੀ ਹਾਂਜੀ, ਬਾਕੀ ਇਹ ਭਾਅ ਮਿਲਦੇ ਨਹੀਂ ਕਿਤੇ, ਆਪਾਂ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਕਿਸਾਨ ਵੀਰੋ, Majha Faram YouTube channel ਤੇ ਤੁਹਾਡਾ ਸਾਰਿਆਂ ਦਾ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਭਾਜੀ।